Dasuya ਤੋਂ ਟਾਂਡਾ ਨੈਸ਼ਨਲ ਹਾਈਵੇ ਤੇ ਰੋਡਵੇਜ਼ ਦੀ ਬੱਸ ਤੇ ਸੀਮਟ ਦੇ ਟਰੱਕ ਵਿਚਕਾਰ ਹੋਈ ਟੱਕਰ 'ਚ ਦਰਜਨ ਤੋਂ ਵੱਧ ਸਵਾਰੀਆਂ ਜ਼ਖਮੀ ਹੋ ਗਈਆਂ। ਇਹ ਹਾਦਸਾ ਟਾਂਡਾ ਦੇ ਅੱਡਾ ਖੁੱਡਾ ਨੇੜੇ ਵਾਪਰਿਆ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਦੋਵੇਂ ਵਾਹਨਾਂ ਦੇ ਪਰਖੱਚੇ ਤੱਕ ਉੱਡ ਗਏ ਤੇ ਮੌਕੇ ਉੱਤੇ ਚੀਕ ਚਿਹਾੜਾ ਪੈ ਗਿਆ। ਹਾਦਸੇ ਤੋਂ ਬਾਅਦ ਸਵਾਰੀਆਂ ਨੂੰ ਦਸੂਹਾ ਤੇ ਟਾਂਡੇ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਜਗਰਾਉਂ ਡਿਪੋ ਦੀ ਪੰਜਾਬ ਰੋਡਵੇਜ਼ ਦੀ ਬੱਸ, ਜੋ ਕਿ ਪਠਾਨਕੋਟ ਤੋਂ ਜਲੰਧਰ ਵੱਲ ਨੂੰ ਜਾ ਰਹੀ ਸੀ, ਅੱਡਾ ਖੁੱਡਾ ਨੇੜੇ ਪਿੰਡ ਰਲਣਾ ਦੇ ਪੁਲ ਤੇ ਅਚਾਨਕ ਸੀਮਟ ਦਾ ਘੋਲ ਪਾਉਣ ਵਾਲੇ ਟੈਂਕਰ ਨਾਲ ਜਾ ਟਕਰਾਈ। ਬੱਸ ਸਵਾਰੀਆਂ ਨਾਲ ਖਚਾਖਚ ਭਰੀ ਹੋਣ ਕਾਰਨ ਇਸ ਹਾਦਸੇ 'ਚ ਸੋਲਾਂ ਦੇ ਕਰੀਬ ਸਵਾਰੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ ਤੇ ਹਾਦਸੇ ਤੋਂ ਬਾਅਦ ਐਸਐਸਐਫ ਦੀ ਟੀਮ ਨੇ ਜ਼ਖਮੀਆਂ ਨੂੰ ਐਂਬੂਲੈਂਸ ਦੀ ਮਦਦ ਨਾਲ ਟਾਂਡਾ ਤੇ ਦਸੂਹਾ ਦੇ ਸਿਵਲ ਹਸਪਤਾਲ ਵਿੱਚ ਸਵਾਰੀਆਂ ਨੂੰ ਪਹੁੰਚਾਇਆ। ਖੁਸ਼ਕਿਸਮਤ ਦੀ ਗੱਲ ਇਹ ਹੈ ਕਿ ਇਸ ਹਾਦਸੇ 'ਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਬੱਸ ਵਿੱਚ ਸਫ਼ਰ ਕਰ ਰਹੇ ਲੋਕਾਂ ਨੇ ਦੱਸਿਆ ਕਿ ਬੱਸ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਸੀ ਤੇ ਅਚਾਨਕ ਸੀਮਟ ਦਾ ਘੋਲ ਪਾਉਣ ਵਾਲੇ ਟੈਂਕਰ ਨੇ ਇਸ ਦੇ ਅੱਗੇ ਆ ਕੇ ਮੋੜ ਕੱਟ ਦਿੱਤਾ ਅਤੇ ਬੱਸ ਦੀ ਬ੍ਰੇਕ ਨਹੀਂ ਲੱਗੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਫਿਲਹਾਲ ਪੁਲਿਸ ਹਾਦਸੇ ਦੇ ਕਾਰਨਾਂ ਦੀ ਜਾਂਚ ਕਰ ਰਹੀ ਹੈ।
ਬੱਸ 'ਚ ਬੈਠੇ ਸੀਗੇ?
ਹਾਂ, ਮੈਂ ਖੜੀ ਸੀ ਤੇ ਬੈਠੇ ਸੀ, ਮੈਂ ਇਹਨਾਂ ਦੇ ਨਾਲ ਏਦਾਂ ਖੜੀ ਆ।
ਕਿੰਨੀ ਕੁ ਸਵਾਰੀਆਂ ਸੀ ਬੈਠੀਆਂ ਬੱਸ 'ਚ?
ਸਵਾਰੀ ਭਰੀ ਪਈ ਬੱਸ।
ਉਸ ਤੋਂ ਬਾਅਦ ਕਿੱਥੇ ਕੁ ਜੀ accident ਹੋਇਆ?
ਆ ਜਿਹੜੀ ਖੁੱਡਾ ਲੰਘ ਕੇ, ਖੁੱਡੇ ਤੇ ਪੁਲ ਲੰਘ ਕੇ, ਪੁਲ ਪਾਰ ਕਰਕੇ ਥੋੜੀ ਦੂਰ ਤੇ ਮੋੜ ਨਹੀਂ ਮੁੜਦਾ ਇੱਕ।
ਕੁਝ ਕਾਰਨ ਪਤਾ ਲੱਗਾ ਕਿੱਦਾਂ ਹੋਇਆ accident?
ਇਹ ਤੈਨੂੰ ਦੱਸਣ ਲੱਗੇ ਨਾ ਵੀ ਅੱਗੋਂ ਟਰੱਕ ਜਿਹੜਾ ਨਹੀਂ ਛੇ ਮੀਟਰ ਲਾਉਂਦੇ ਨੇ, ਜਿਹਦੇ ਵੱਡੀ ਗੱਡੀ ਹੁੰਦੀ, ਟਰੱਕ ਵਾਂਗੂ ਵੱਡਾ ਵਾ, ਬੋਲਟ ਜਿਹਾ ਲੱਗਾ ਹੁੰਦਾ ਹੈ।
ਹੂੰ। ਹੂੰ।
ਉਹਨੇ ਯਕਦਮ ਐ ਨੂੰ ਮੋੜੀ ਹੈ, ਜਿੱਦਾਂ ਮੋੜੀ ਉਹ ਬੱਸ ਬੜੀ ਬ੍ਰੇਕ ਮਾਰੀ ਪਰ ਬੱਸ ਰੁਕੀ ਨਹੀਂ, ਉਹਦੇ ਵਿੱਚ ਜਾ ਕੇ ਵੱਜੀ ਹੈ।
ਕਿੰਨੇ ਕੁ ਲੋਕ ਜ਼ਖਮੀ ਹੋਏ ਇਹਦੇ ਵਿੱਚ?
ਕਿੰਨੇ ਨੇ ਉੱਥੇ, ਕਿੰਨੇ ਪਏ ਸੀ, ਹੁਣ ਪਤਾ ਨਹੀਂ ਉਹਨਾਂ ਨੂੰ ਕਿੱਥੇ ਕਿੱਥੇ ਲੈ ਗਏ ਨੇ। ਸਾਨੂੰ ਇੱਕ ਐਂਬੂਲੈਂਸ ਆਈ ਹੈ, ਉਹ ਸਾਨੂੰ ਆ ਪੰਜ ਛੇ ਬੰਦੇ ਇੱਥੇ ਲਿਆਂਦੇ ਨੇ, ਬਾਕੀਆਂ ਦਾ ਨਹੀਂ ਮੈਨੂੰ ਪਤਾ ਕਿੰਨੇ ਕੁ ਆਏਗਾ ਕਿੰਨੇ ਕੁ ਨਹੀਂ।
ਜਿਹੜਾ ਇੱਕ ਬੱਸ ਹਾਦਸਾ ਹੋਇਆ ਆ, ਕੀ ਮਾਮਲਾ ਆ ਔਰ ਕਿੰਨੇ ਪੇਸ਼ੈਂਟ ਆਏ, ਕਿਸ ਤਰ੍ਹਾਂ ਦੇ ਹਾਲਾਤ ਨੇ?
ਮੈਂ S M O doctor Manmohan, civil hospital Dasuya. ਅੱਜ ਕੋਈ ਜਲੰਧਰ ਬੱਸ ਜਾ ਰਹੀ ਸੀ, ਜਿਹੜਾ ਖੁੱਡੇ ਲਾਗੇ ਅ, ਕਿਸੇ ਟਿੱਪਰ ਦੇ ਨਾਲ ਵੱਜਣ ਨਾਲ accident ਹੋ ਗਿਆ। ਸਾਡੇ ਕੋਲ ਨੌ ਪੇਸ਼ੈਂਟ ਆਏ ਤੇ ਜੋ ਸਾਡੀਆਂ ਸੇਵਾਵਾਂ ਸੀ, ਤੁਰੰਤ ਉਹਨਾਂ ਨੂੰ ਸਾਰੀ ਫਸਟ ਏਡ ਦਿੱਤੀ ਆ। ਉਹਦੇ ਵਿੱਚ ਅ, ਜਿਹੜੇ ਸਾਡੇ ਕੋਲ ਪੇਸ਼ੈਂਟ ਆਏ ਆ, ਸਾਰੇ ਸਟੇਬਲ ਹੀ ਆ, ਕੋਈ ਸੀਰੀਅਸ ਨਹੀਂ ਹੈਗਾ। ਥੋੜ੍ਹੀਆਂ ਥੋੜ੍ਹੀਆਂ ਸੱਟਾਂ ਲੱਗੀਆਂ ਸੀ, ਇੱਕ ਅੱਧੇ ਪੇਸ਼ੈਂਟ ਦੇ ਫ੍ਰੈਕਚਰ ਲੱਗਦਾ, ਪਰ ਕੋਈ ਐਸੀ ਗੱਲ ਨਹੀਂ ਹੈ। ਸਾਰਾ ਵਧੀਆ ਤਰੀਕੇ ਨਾਲ ਮੈਨੇਜ ਹੋ ਗਿਆ, ਕੋਈ ਕੁਛ ਵੀ ਮੰਦਭਾਗਾ ਨਹੀਂ ਹੈ।